ਆ ਲਓ ਜੀ, ਆਪਣੇ ਕੋਲੇ ਨਾ ਇੱਕ ਬੋਰਾ ਦੀਵਾਲੀ ਵੇਲੇ ਦਾ ਬਚਿਆ ਰਹਿ ਗਿਆ ਸੀ ਟਰੈਕ ਸੂਟ ਦਾ। ਗੋਡਾਊਨ 'ਚ ਪਤਾ ਨਹੀਂ ਲੱਗਿਆ ਸੀ ਮੁੰਡਿਆਂ ਨੂੰ। ਸਿਰਫ ਇੱਕ ਬੋਰਾ ਹੀ ਆ ਵੀਰ ਬਣ ਕੇ। ਅੱਜ ਤਰੀਕ ਹੈਗੀ ਹੈ ਚੌਵੀ, ਠੀਕ ਹੈ ਜੀ। ਬਾਹਲਾ ਲੰਮਾ ਚੌੜਾ ਕੰਮ ਨਹੀਂ ਹੈਗਾ। ਕਈ ਵਾਰੀ ਵੀਰ ਲੇਟ ਆਉਣਗੇ, ਤੂੰ ਵੀਡੀਓ ਪਾਈ ਸੀਗੀ ਤੇ ਬਾਹਲੀ ਕੋਈ ਲੰਮੀ ਚੌੜੀ ਗੇਮ ਨਹੀਂ ਗੀ। ਚਾਰ ਸੌ ਨੜਿੰਨਵੇਂ ਰੁਪਏ ਵਾਲਾ ਟਰੈਕ ਸੂਟ ਆ ਲਓ ਜੀ, ਡਿਜ਼ਾਈਨ ਵਾਧੂ, ਰੰਗ ਵਾਧੂ, ਇੱਕ ਸੌ ਚੁਤਾਲੀ ਪੀਸ ਨੇ ਬਸ, ਇਹ ਲਾਸਟ ਆ। ਇਸ ਤੋਂ ਬਾਅਦ ਨਾ ਤਾਂ ਜੇ ਰੇਟ ਦੇ ਵਿੱਚ ਸੌਦਾ ਗਾ ਆਪਣੇ ਕੋਲੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਫਰ ਵਾਲਾ। ਆ ਲਓ ਜੀ, ਅੰਦਰ ਫਰ ਲੱਗੀ ਹੋਈ ਆ, ਚੈੱਕ ਕਰ ਲਓ। ਐਲ, ਐਕਸਲ, ਡਬਲ ਐਕਸਲ, ਸਿਰਫ ਚਾਰ ਸੌ ਨੜਿੰਨਵੇਂ ਰੁਪਈਆਂ ਦਾ। ਕੋਈ ਗਿਫਟ ਨਹੀਂ ਇਹਦੇ ਨਾਲ, ਕੋਈ ਮਾਣ ਤਾਨ ਨਹੀਂ, ਕੋਈ ਘੱਟ ਵੱਧ ਨਹੀਂ, ਹਨਾ। ਕਈ ਵੀਰ ਗੁੱਸੇ ਹੁੰਦੇ ਆ ਕਿ ਗਿਫਟ ਨਹੀਂ ਦਿੱਤਾ, ਮਾਣ ਤਾਨ ਨਹੀਂ ਕੀਤਾ। ਚਾਰ ਸੌ ਨੜਿੰਨਵੇਂ ਰੁਪਏ ਦਾ ਜੀ, ਠੀਕ ਆ। ਤੇ ਇਹਦੇ 'ਚ ਤੁਹਾਨੂੰ ਘੱਟੋ ਘੱਟ ਪੰਜ ਸੱਤ ਆਰਟੀਕਲ ਮਿਲ ਜਾਣਗੇ। ਆਨਲਾਈਨ ਆਪਾਂ ਭੇਜਦੇ ਨਹੀਂ, ਆਨਲਾਈਨ ਆਪਾਂ ਭੇਜਦੇ ਨਹੀਂ। ਕਈ ਵਾਰੀ ਬੇਨਤੀ ਆ ਜੋ ਵੀਰਾਂ ਨੂੰ ਕਿ ਆਨਲਾਈਨ ਕਿਸੇ ਨੂੰ ਪੈਸੇ ਪੂਸੇ ਨਾ ਪਾ ਦਿਓ, ਆਪਾਂ ਨਹੀਂ ਭੇਜਦੇ। ਸਿਰਫ ਚਾਰ ਸੌ ਨੜਿੰਨਵੇਂ ਦਾ ਫਰ ਵਾਲਾ ਟਰੈਕ ਸੂਟ ਦਾ ਇੱਕ ਬੋਰਾ ਪਿਆ ਆਪਣੇ ਕੋਲੇ। ਚੌਵੀ ਤਰੀਕ ਅੱਜ, ਚੌਵੀ ਦਸ, ਠੀਕ ਹੈ ਜੀ। ਇੱਕ ਅੱਧੇ ਦਿਨ ਦੇ ਸਟਾਕ ਆ। ਵਿਜ਼ਿਟ ਮਾਰ ਲਓ Trendy outlet Rampura phul ਤੇ। ਧੰਨਵਾਦ ਜੀ।